ਠੀਕ ਆ।
ਤੂੰ ਆ ਗੱਲ ਦੱਸ ਯਾਰ ਮੈਨੂੰ।
ਤੇ ਮੇਨ ਗੱਲ ਦੱਸਾਂ ਜੀ, ਤੇ ਮੈਂ ਘਰੇ ਰੋਟੀ ਖਾ ਰਿਹਾ ਸੀ, ਘਰੇ ਰੋਟੀ ਖਾ ਰਿਹਾ ਸੀ ਤੇ ਮੈਂ ਆਪਦੀ ਭੈਣ ਨੂੰ ਵੀ ਲੈ ਕੇ ਆਇਆ ਸੀ, ਮੈਂ ਆਪਦੀ ਭੈਣ ਨੂੰ ਘਰੇ ਛੱਡ ਕੇ ਮੈਂ ਰੋਟੀ ਖਾ ਰਿਹਾ ਸੀ। ਇਹਨਾਂ ਨੇ ਮੈਨੂੰ ਕਰਿਆ ਫੋਨ, ਠੀਕ ਆ, ਕਹਿੰਦੇ ਵੀਰੇ ਕਾਂਡ ਕਰਨਾ, ਕਾਂਡ ਕਰਨਾ ਕੱਲਾ ਮੋਬਾਈਲ ਦਾ।
ਕਾਹਦਾ ਕਾਂਡ?
ਠੀਕ ਹੈ ਜੀ, ਕੱਲਾ ਮੋਬਾਈਲ ਦਾ।
ਕਿਹੜੇ ਨੇ ਕਿਹਾ?
ਠੀਕ ਆ, ਮੈਨੂੰ ਇਹਨਾਂ ਨੇ ਕਿਹਾ ਸੀ ਵੀਰੇ। ਮੈਂ
ਇਹਨੇ ਨਹੀਂ, ਇਹਨਾਂ ਨੇ ਨਹੀਂ, ਨਾਂ ਲੈ ਕੇ ਦੱਸ ਕਿਹਨੇ ਕਿਹਾ?
ਮੋਬਾਈਲ ਦਾ
ਕਿਹਨੇ ਕਿਹਾ? ਇੱਕ ਆ ਖੜਾ ਇੱਧਰ ਸੁਣ, ਇੱਕ ਆ ਖੜਾ, ਇਹ ਕਿਹੜੇ ਨੇ ਕਿਹਾ ਦੱਸ?
ਵੀਰੇ, ਮੈਨੂੰ ਫੋਨ ਮੇਰੀ ਗੱਲ ਸੁਣ, ਮੈਨੂੰ ਫੋਨ ਆਇਆ ਸੀ ਕਰਨ ਦਾ।
ਕਿਹੜੇ ਪਿੰਡ ਕਾਂਡ ਕਰਨਾ ਇਹਦਾ ਦੱਸ ਦੇ।
ਅੱਗੇ ਅੱਗੇ ਕਰਤਾ ਵੀਰੇ ਇਹਨਾਂ ਨੇ।
ਕਿਹੜੇ ਪਿੰਡ ਕਰਨਾ ਇਹਦੀ?
ਖੰਨੇ ਬੋਲੋ, ਤੇਲ ਨਹੀਂ ਮਿਲਿਆ ਇਹਨਾਂ ਨੂੰ।
ਆਹ ਪੁਲ ਤੇ ਤੇਲ ਹੈ।
ਨਾ ਵੀਰੇ, ਉਹ ਤਾਂ ਖੜੇ ਨਹੀਂ।
ਉਹ ਯਾਰ ਦੱਸ ਦੇ।
ਕੀ ਕਰਨਾ ਆਇਆ ਸੀ ਤੂੰ?
ਪਾਰਾ ਨਾ ਵਧਾ, ਇਹਨਾਂ ਨੇ ਚੰਬੜ ਜਾਣਾ, ਦੱਸ ਦੇ, ਵਧੀਆ ਰਹੇਗਾ। ਨਹੀਂ, ਇਹ ਚੰਬੜਨ ਵਾਲੀ ਨੇ, ਤੈਨੂੰ ਮੈਂ ਦੱਸਤਾ।
ਦੱਸੂਗਾ ਇਹ। ਦੱਸ ਕਿਹੜੇ ਪਿੰਡ?
ਫਟਾਫਟ ਤੋਤੇ ਵਾਂਗ ਬੋਲਦੇ, ਨਹੀਂ ਤੇਰੀ ਭੈਣ ਕੱਢਣਗੇ ਸਾਰੇ ਹੁਣ।
ਕਾਹਦਾ ਕਾਂਡ ਕਰਨਾ ਸੀ?
ਤੂੰ ਉਰੇ ਪਿੰਡ ਕਿਹੜੇ ਪਿੰਡ ਕਾਂਡ ਕਰਨਾ ਹੈ ਦੱਸ ਦੇ, ਫਟਾਫਟ ਬਤਾ ਦੇ।
ਖੰਨੇ ਕਰਤਾ ਇਹਨਾਂ।
ਤੂੰ ਉਰੇ ਦੱਸ ਦੇ ਕਿਹੜੇ ਪਿੰਡ ਕਾਂਡ ਕਰਨਾ ਹੈ, ਕਿਹਨੇ ਬੁਲਾਇਆ?
ਜਿੰਨਾ ਚਿਰ ਟਿਕਾਣੇ ਤੇ ਨਹੀਂ ਆਉਂਦਾ ਨਾ, ਇਹਦੇ ਡੰਡਾ ਠੋਕ ਦੇ।
ਮੰਨਣਾ ਨਹੀਂ, ਮੰਨਣਾ ਨਹੀਂ। ਅਮਰੀ ਫਲੈਸ਼ ਬੰਦ ਕਰ ਦੋ, ਚੰਬੜ ਚੋਲ ਵੀ।
ਆਹ ਫੜੇ ਨੇ ਜੀ ਪਿੰਡ ਭੋੜੇ। ਉੱਤੋਂ ਕਰ ਉਹਨੂੰ, ਉੱਤੋਂ ਕਰ। ਫੋਟੋ ਕਰਵਾ, ਤੂੰ ਵੀ ਕਰਵਾ ਓਏ, ਉੱਤੋਂ ਕਰ।
ਤਾਂ ਚੋਰ ਇੱਕ ਮੁੰਡੇ ਨੂੰ ਘੇਰਨ ਲੱਗੇ ਸੀ ਕਿ ਉਸ ਦੌਰਾਨ ਲੋਕ ਇਕੱਠੇ ਹੋ ਗਏ ਤੇ ਉਹਨਾਂ ਨੂੰ ਬੰਨ੍ਹ ਕੇ ਉਹਨਾਂ ਦੀ ਚੰਗੀ ਜਿਹੜੀ ਹੈ ਉਹ ਕਲਾਸ ਲਗਾਈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਇਹ ਚੋਰ ਜਿਹੜੇ ਸੀਗੇ ਮੋਬਾਈਲ ਲੁੱਟਣ ਦੇ ਫਿਰਾਕ ਦੇ ਵਿੱਚ ਸਨ, ਤਾਂ ਉਸ ਦੌਰਾਨ ਜਦੋਂ ਲੋਕਾਂ ਦਾ ਭਾਰੀ ਇਕੱਠ ਵੇਖਿਆ ਤਾਂ ਉਹਨਾਂ ਨੂੰ ਲੱਗਿਆ ਤਾਂ ਹੁਣ ਸਾਡੀ ਇੱਕ ਵੀ ਨਹੀਂ ਚੱਲਣੀ, ਤਾਂ ਉਹਨਾਂ ਵੱਲੋਂ ਆਪਣਾ ਸਾਰਾ ਸੱਚ ਉਗਲਿਆ ਗਿਆ। ਦਰਅਸਲ ਇਹ ਬੰਨੇ ਗਏ ਜਿਹੜੇ ਨੇ ਚੋਰ ਹੈ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਬਾਜ਼ੀਗਰਾਂ ਦੇ ਮੁੰਡੇ ਨੇ ਅਤੇ ਰੋਟੀ ਖਾ ਰਹੇ ਹੁੰਦਾ ਹੈ, ਤਾਂ ਉਸ ਦੌਰਾਨ ਇਹਨਾਂ ਦੋਸਤਾਂ ਵੱਲੋਂ ਫੋਨ ਕੀਤਾ ਜਾਂਦਾ ਹੈ। ਹਾਲਾਂਕਿ ਰਿਸ਼ਤੇਦਾਰ ਦੇ ਵਜੋਂ ਹੀ ਹੈ, ਉਹਨਾਂ ਵੱਲੋਂ ਫੋਨ ਕੀਤਾ ਜਾਂਦਾ ਹੈ ਕਿ ਅਸੀਂ ਵੱਡਾ ਕਾਂਡ ਕਰਨਾ ਹੈ, ਮੋਬਾਈਲ ਲੁੱਟਣਾ ਹੈ, ਇਸ ਕਰਕੇ ਤੂੰ ਆ ਜਾ। ਤਾਂ ਜਦੋਂ ਉਹ ਰਸਤੇ 'ਚ ਜਾਂਦੇ ਨੇ ਮੋਟਰਸਾਈਕਲ ਉੱਤੇ ਸਵਾਰ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਪਹਿਲਾਂ ਅਸੀਂ ਕਾਗਜ਼ ਲਗਾਇਆ ਜਾਂਦਾ ਹੈ, ਜੋ ਵੀ ਨਸ਼ਾ ਕੀਤਾ ਜਾਂਦਾ ਹੈ, ਤਾਂ ਉਸ ਦੌਰਾਨ ਇੱਕ ਸੜਕ ਤੇ ਲੰਘ ਰਿਹਾ ਹੁੰਦਾ ਮੋਟਰਸਾਈਕਲ ਸਵਾਰ ਤੇ ਥੋੜੀ ਦੇਰ ਬਾਅਦ ਸਾਡੇ ਕੋਲ ਆ ਕੇ ਉਹ ਅੱਧਾ ਘੰਟਾ ਪੰਦਰਾਂ ਵੀਹ ਮਿੰਟ ਖੜ ਜਾਂਦਾ ਹੈ, ਤੇ ਸਾਨੂੰ ਲੱਗਦਾ ਕਿ ਉਹ ਡਰ ਗਿਆ। ਪਰ ਉਸ ਤੋਂ ਬਾਅਦ ਉਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਲੁੱਟਣ ਦੇ ਫਿਰਾਕ ਦੇ ਵਿੱਚ ਸਨ। ਤੇ ਤੁਸੀਂ ਇਹਨਾਂ ਕੋਲੋਂ ਦੇਖ ਸਕਦੇ ਕਿ ਤੇਜ਼ਧਾਰ ਹਥਿਆਰ ਵੀ ਪਏ ਨੇ, ਪਰ ਜਿਵੇਂ ਹੀ ਲੋਕਾਂ ਦਾ ਭਾਰੀ ਇਕੱਠ ਹੋ ਜਾਂਦਾ ਤੇ ਇਹਨਾਂ ਵੱਲੋਂ ਇਹਨਾਂ ਨੂੰ ਫੜ ਲਿੱਤਾ ਜਾਂਦਾ ਤੇ ਉਹਨਾਂ ਵੱਲੋਂ ਸਾਰੀਆਂ ਗੱਲਾਂ ਦੱਸੀਆਂ ਜਾਂਦੀਆਂ ਨੇ ਕਿ ਅਸੀਂ ਮੋਬਾਈਲ ਲੁੱਟਣ ਦਾ ਕੰਮ ਕਰਦੇ, ਇਸ ਤੋਂ ਪਹਿਲਾਂ ਵੀ ਅਸੀਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਤੇ ਤਸਵੀਰਾਂ ਸਾਹਮਣੇ ਆਈਆਂ ਨੇ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਚੋਰ ਪਿੰਡ ਭੋੜੇ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਵਿਖੇ ਜਿਹੜੇ ਨੇ ਫੜੇ ਗਏ ਨੇ ਤੇ ਆਪਣੇ ਆਪ ਨੂੰ ਦੱਸਿਆ ਜਾ ਰਿਹਾ ਹੈ ਕਿ ਇਹ ਛੋਟੀਆਂ ਅਲੋਹਰਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਜਿਵੇਂ ਹੀ ਇਹਨਾਂ ਨੂੰ ਆਪਣੇ ਚਾਚੇ ਤਾਏ ਮੁੰਡੇ ਦਾ ਫੋਨ ਆਉਂਦਾ ਤੇ ਇਹ ਚੋਰੀ ਦੀ ਵੱਡੀ ਘਟਨਾ ਨੂੰ ਅੰਜਾਮ ਦੇ ਦੇ ਫਿਰਾਕ ਦੇ ਵਿੱਚ ਸਨ, ਤਾਂ ਲੋਕਾਂ ਦਾ ਗੁੱਸਾ ਵੀ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਇਹਨਾਂ ਵੱਲੋਂ ਬੰਨ ਕੇ ਸਾਰਾ ਸੱਚ ਪੁੱਛਿਆ ਜਾ ਰਿਹਾ ਹੈ ਤੇ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ, ਸੁਣਦੇ।
ਤੇ ਵੀਰੇ ਸਾਡਾ ਪਿੰਡ ਹੈਗਾ ਲਾਹੌਰਾਂ।
ਤਿੰਨਾਂ ਦਾ?
ਤਿੰਨਾਂ ਦਾ ਜੀ।
ਠੀਕ ਆ।
ਮੈਂ ਹੈਗਾ ਵੀਰੇ ਬਾਜੀਗਰਾਂ ਦਾ ਮੁੰਡਾ, ਉਹ ਮੇਰੇ ਚਾਚੇ ਦਾ ਮੁੰਡਾ ਜੀ।
ਨਿਕੇ ਫਲੈਸ਼ ਯਾਰ ਪਰੇ ਕਰ ਲਾ।
ਠੀਕ ਹੈ ਜੀ। ਤੇ ਕੱਲਾ ਫੋਨ ਚੋਰੀ ਕਰਦੇ ਸੀਗੇ, ਠੀਕ ਆ, ਤੇ ਤਿੰਨ ਵਾਰ ਫੋਨ ਚੋਰੀ ਕਰਿਆ, ਠੀਕ ਆ।
ਪਰਾਂ ਹੋ ਜਾ ਮੂੰਗੀ ਪਿੱਛੇ।
ਕਿੱਥੋਂ ਕਰਿਆ?
ਹੈ ਤੇ ਇੱਕ ਵੀਰੇ ਭਾ ਉਹਦੇ ਪਰਾਂ ਹੀ ਭਾਰ ਸੁਗਣੀ ਨੂੰ ਜਾਂਦੇ ਸੀਗੇ, ਠੀਕ ਆ, ਤੇ ਉੱਥੋਂ ਇਹ ਚੋਰੀ ਕਰਕੇ ਲੈ ਕੇ ਆਉਂਦੀ।
ਕਿੱਥੋਂ ਕਰਿਆ?
ਮੈਂ ਕੱਲਾ ਡਰਾਈਵਰ ਡਰਾਈਵਰ ਤੇ ਹੋਰ ਕੁਛ ਨਹੀਂ।
ਡਰਾਈਵਰ ਗੱਡੀ ਰੱਖੀ ਵੀ ਆ।
ਓਏ ਬਾਈਕ ਬਾਈਕ।
ਉਹ ਬੋਲਦਾ ਲੈਣ ਦੋ ਯਾਰ, ਕਿਉਂ ਗੱਲ ਕੱਟਦੇ ਹੋ?
ਅੱਜ ਅੱਜ ਤੁਸੀਂ ਉਧਰੋਂ ਮੁੜੇ ਕਿਉਂ ਤੇ?
ਓਏ ਅਸਰ ਬਈ ਕੁਐਸਚਨ ਆਪਣੇ ਬਾਅਦ ਚੋਂ ਕਰਿਆ ਯਾਰ, ਪਹਿਲਾਂ ਉਹਨੂੰ ਤਾਂ ਦੱਸ ਦੇਣ ਦੋ।
ਦੱਸ ਦੱਸ।
ਤੇ ਸਾਰਾ ਕੁਝ ਸੱਚੇ ਦੱਸੂ ਜਿਹੜਾ ਕੁਝ ਮੇਰੇ ਨਾਲ ਵਾਪਰਿਆ ਪਿਆ, ਠੀਕ ਹੈ ਜੀ। ਤੇ ਵੀਰੇ ਅਸੀਂ ਪਟਿਆਲੇ ਕੋਲ ਭਾਰਸੂ ਕੋਲ ਚੋਰੀ ਕਰਦੇ ਸੀ ਤੇ ਇੱਧਰੋਂ ਤਾਂ ਮ- ਇੱਧਰ ਨੂੰ ਇਹਨਾਂ ਨੇ ਮੂਡ ਕਰਤਾ ਸੀ, ਉਹ ਮੁੰਡਾ ਇੱਧਰ ਨੂੰ ਲੈ ਗਿਆ, ਠੀਕ ਆ। ਤੇ ਉੱਥੋਂ ਜਿਹੜੇ ਤੁਸੀਂ ਵੀਰੇ ਬਾਈ ਖੜਾ ਸੀਗਾ ਤੁਹਾਡੇ ਲਈ, ਤੁਸੀਂ ਮੋਟਰਸਾਈਕਲ ਲੈ ਕੇ ਆਏ ਸੀ ਤੇ ਅਸੀਂ ਉੱਥੇ ਖੜ ਕੇ ਕੱਲਾ ਪੇਪਰ ਪੇਪਰ ਪੀਤਾ ਸੀ। ਪਹਿਲਾਂ ਅਸੀਂ ਵੀਰੇ ਠੇਕੇ ਲਵੋ ਪੁੱਛਿਆ ਵੀ ਤੀ ਅਸੀਂ ਉਰੇ ਬਣਾ ਕੇ ਬੈਠ ਕੇ ਪੇਪਰ ਪੀ ਲਈਏ। ਉਹ ਕਹਿੰਦਾ ਉਰੇ ਬੈਠ ਕੇ ਨਾ ਬਣਾਓ। ਇਹ ਮੁੰਡਾ ਥੋੜੀ ਜਿਹੀ ਅੱਗੇ ਲਾਉਣ ਲੱਗਾ ਠੇਕੇ ਤੋਂ, ਠੀਕ ਆ। ਮਾਂ ਵੀਰੇ ਉਰੇ ਨਾ ਲਈ, ਮੈਂ ਕਾਹਨੂੰ, ਮੈਂ ਠੇਕੇ ਵਾਲਾ ਫਿਰ ਹਾਕ ਮਾਰੂਗਾ, ਆਪਾਂ ਨੂੰ ਫਿਰ ਉੱਠਣਾ ਪਊ। ਮੈਂ ਕਿਹਾ ਆਪਾਂ ਅੱਗੇ ਚੱਲਦੇ ਆਂ। ਅੱਗੇ ਗਏ ਵੀਰੇ, ਅੱਗੇ ਮੈਂ ਇਹਨੂੰ ਕਹਾਂ ਸਾਈਡ ਜੀ ਦੱਬ ਕੇ ਮੋਟਰ ਨਾਲ ਲਾ ਲਈ ਵੀ ਸੜਕ ਦੇ ਨਾਲ ਲਾਈ, ਕਿ ਰੋਡ ਤੇ ਵੀਰੇ ਖਾਦੀ ਪੀਤੀ ਵਾਲੇ ਹੁੰਦੇ ਨੇ, ਐਵੇਂ ਕੁਚਲ ਜਾਣਗੇ, ਕੀ ਫਾਇਦਾ।
ਤੁਸੀਂ ਰੋਕੀ ਤੇ।
ਤੇ ਉਸ ਤੋਂ ਬਾਅਦ ਮੋੜ ਮੋੜਿਆ ਸਾਨੇ, ਮੋੜ ਮੋੜ ਕੇ ਵੀਰੇ ਅਸੀਂ ਪੇਪਰ ਪੀਣ ਲੱਗ ਗਏ। ਪੇਪਰ ਪੀ ਕੇ ਆ ਬਾਈ ਸਾਡੇ ਲਵੋਂ ਦੀ ਮੂਰ ਦੀ ਲੰਘਿਆ ਦੀਗਾ ਜਦ ਅਸੀਂ ਵੀਰੇ ਪੇਪਰ ਬਣਾ ਰਹੇ ਸੀਗੇ, ਠੀਕ ਆ, ਲਵੋਂ ਦੀ ਲੰਘਿਆ ਤੇ ਬਾਈ ਦਾ ਸਾਨੂੰ ਪਤਾ ਨਹੀਂ ਸੀ ਵੀ ਉਹ ਵਾਪਸ ਮੁੜ ਕੇ ਆਊਗਾ। ਆ ਬਾਈ ਵਾਪਸ ਮੁੜ ਕੇ ਆਇਆ, ਇਹਨੇ ਅੱਧਾ ਪੌਣਾ ਘੰਟਾ ਮੋਟਰ ਨਾਲ ਖੜਾ ਕੇ ਰੱਖਿਆ ਉੱਥੇ।
ਅੱਧਾ ਪੌਣਾ ਘੰਟਾ, ਤਿੰਨ ਚਾਰ ਮਿੰਟ ਖੜਿਆ।
ਤਿੰਨ ਚਾਰ ਕੁ ਮਿੰਟ ਚੱਲ ਜਿੰਨਾ ਵੀ ਆਈ। ਤੇ ਹਾਂ ਜੀ, ਬਾਈ ਬਾਈ ਉੱਥੇ ਖੜਾ ਰਿਹਾ, ਬਾਈ ਉੱਥੇ ਖੜਾ ਰਿਹਾ।
ਚੱਲ ਗਿਆ, ਸੱਚ ਬੋਲ।
ਸਾਨੂੰ ਲੱਗਿਆ ਪਤਾ ਨਹੀਂ ਡਰ ਗਿਆ ਵੀ ਬਾਈ ਡਰ ਗਏ ਹੋਣਗੇ ਵੀ ਤਾਂ ਕਰਕੇ ਖੜੇ ਨੇ। ਅਸੀਂ ਪਰ ਚਾਨਣ 'ਚ ਵੀ ਪੇਪਰ ਦਿਖਾਇਆ ਵੀ ਹਾਂ ਅਸੀਂ ਪੇਪਰ ਪੀ ਰਹੇ ਹਾਂ, ਠੀਕ ਹੈ। ਤੇ ਪੇਪਰ ਪੀ ਕੇ ਤੇ ਉਸ ਤੋਂ ਬਾਅਦ ਬਾਈ ਦੇ ਬੰਦੇ ਆ ਗਏ ਸੀਗੇ ਖਾਸੇ ਜਾਣੇ, ਠੀਕ ਹੈ, ਤੇ ਖਾਸੇ ਜਾਣੇ ਆਏ ਤੇ ਸਾਨੂੰ ਕਿ ਉੱਥੇ
ਘੇਰ ਲਿਆ। ਤੁਸੀਂ ਕਿੱਥੇ ਨੂੰ ਜਾ ਰਹੇ ਤੇ?
ਠੀਕ ਹੈ ਜੀ।
ਤੁਸੀਂ ਕਿੱਥੇ ਨੂੰ ਜਾ ਰਹੇ ਤੇ?
ਤੁਸੀਂ ਕਿਹਾ ਮੱਲੇ ਵਾਲਾ ਜਗਰਾਤਾ, ਉੱਥੇ ਕੋਈ ਜਗਰਾਤਾ ਨਹੀਂਗਾ।
ਉਹ ਯਾਰ ਉਹ ਤਾਂ ਸਾਡਾ ਹਰ ਤੁਸੀਂ ਕਿੱਥੇ ਜਾ ਰਹੇ ਤੇ?
ਵੀਰੇ ਮੈਂ ਸਾਰਾ ਕੁਝ ਸੱਚ ਦੱਸਤਾ ਵੀਰੇ ਤੁਹਾਨੂੰ।
ਇਹ ਦੱਸਤਾ ਕਿੱਥੇ ਜਾ ਰਹੇ ਤੇ?
ਵੀਰੇ ਇਹਨਾਂ ਨੇ ਖੰਨੇ ਖੁੰਨੇ ਨੂੰ ਕਰਿਆ ਸੀ ਵੀਰੇ ਚੋਰੀ।
ਇਹ ਅਜੇ ਵੀ।